ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਲਕਾ ਧਰਮਕੋਟ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਜਿੱਥੇ ਨਿਰੰਤਰ ਸਾਡੀਆਂ ਸੇਵਾਵਾਂ ਜਾਰੀ ਨੇ, ਸੇਵਾ ਚੱਲ ਰਹੀ ਹੈ। ਸੋ ਅੱਜ ਬਰਾੜ ਸਾਹਿਬ ਵੱਲੋਂ ਜਿੱਥੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਜਦੋਂ ਕੀਤਾ ਜਾ ਰਿਹਾ ਸੀ, ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਸੀ, ਤਾਂ ਜਦੋਂ ਗੱਟੀ ਜੱਟਾਂ ਤੇ ਚੱਕ ਭੋਰੇ ਪਹੁੰਚੇ ਤਾਂ ਇਹਨਾਂ ਨੂੰ ਜਦੋਂ ਮਿਲੇ ਤਾਂ ਦੱਸਿਆ ਕਿ ਦਰਿਆ ਨੇ ਜਿਹੜੀ ਬੰਨ ਤੱਕ ਪਾਣੀ ਆ ਗਿਆ ਔਰ ਬਹੁਤ ਵੱਡੀ ਢਾਹ ਇੱਥੇ ਲੱਗੀ ਹੈ, ਜਿਸ ਦੇ ਕਾਰਨ ਵੱਡੇ ਪੱਧਰ ਦੇ ਉੱਤੇ ਫਸਲਾਂ ਜਿਹੜੀਆਂ ਵੱਡੇ ਪੱਧਰ ਤੇ ਫਸਲਾਂ ਤਬਾਹ ਹੋਈਆਂ, ਪਸ਼ੂਆਂ ਦਾ ਚਾਰਾ ਜਿਹੜਾ ਖਰਾਬ ਹੋਇਆ। ਸਾਡੇ ਨਾਲ ਸਰਦਾਰ ਗੁਰਭੇਜ ਸਿੰਘ ਜੀ ਲੰਬੜਦਾਰ ਸਾਹਿਬ, ਉਹ ਗੁਰਭੇਜ ਸਿੰਘ ਜੀ ਲੰਬੜਦਾਰ ਸਾਹਿਬ ਉਹ ਖੜੇ ਨੇ, ਗੁਰਜੀਤ ਵੀਰ ਸਾਡਾ, ਇਹ ਸਾਡੀ ਟੀਮ ਦੇ ਮੈਂਬਰ ਨੇ। ਇਹਨਾਂ ਨੇ ਸਾਨੂੰ ਦੱਸਿਆ ਕਿ ਹਰ ਜਿਹੜਾ ਪਸ਼ੂਆਂ ਦੇ ਚਾਰੇ ਦੀ ਬਹੁਤ ਵੱਡੀ ਮਾਤਰਾ ਤੁਰੰਤ ਲੋੜ ਹੈ। ਤਾਂ ਬਰਾੜ ਸਾਹਿਬ ਨੇ ਇਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਉਦੋਂ ਹੀ ਹੁਕਮ ਕੀਤਾ ਕਿ ਆਪਾਂ ਜਿਹੜਾ ਚਾਰਾ ਆ ਤੁਰੰਤ ਆਪਾਂ ਇੱਥੇ ਪਹੁੰਚਦਾ ਕਰਨਾ ਆ, ਤੇ ਅਸੀਂ ਹੁਣ ਚਾਰਾ ਲੈ ਕੇ ਜਿਹੜਾ ਆਏ ਆ, ਸਾਰੇ ਘਰਾਂ ਦੇ ਵਿੱਚ ਚਾਰਾ ਜਿਹੜਾ ਪਹੁੰਚਦਾ ਕੀਤਾ ਜਾਊਗਾ। ਵੀਰ ਗੁਰਜੀਤ ਔਰ ਨੰਬਰਦਾਰ ਸਾਹਿਬ ਹੋਣੀ ਸਾਡੇ ਨਾਲ ਨੇ ਔਰ ਸਾਰੇ ਜਿਹੜੇ ਅਸੀਂ ਚਾਰਾ ਲੈ ਕੇ ਆਏ ਹਾਂ ਔਰ ਚਾਰਾ ਹੁਣ ਘਰੋਂ ਘਰੀ ਪਹੁੰਚਦਾ ਕਰਾਂਗੇ, ਕਿਉਂਕਿ ਫੌਰੀ ਜਿਹੜੀ ਮੰਗ ਸੀ ਜੀ।
ਅੱਜ ਹੀ ਮੱਖਣ ਬਰਾੜ ਜੀ ਆਏ ਸੀਗੇ, ਜਿੱਦਾਂ ਮੌਕਾ ਦੇਖਣ, ਢਾਹ ਬਹੁਤ ਲੱਗੀ ਹੋਈ ਸੀਗੀ ਤੇ ਜਦੋਂ ਸਾਡੇ ਹਲਕੇ ਵੱਲ ਆਏ ਤਾਂ ਉਹਨੇ ਦੇਖਿਆ ਵੀ ਲੋਕਾਂ ਦੀ ਮੰਗ ਸੀ, ਚਾਰਾ ਸਾਰਾ ਖਰਾਬ ਹੋ ਗਿਆ ਸੀਗਾ। ਫਿਰ ਉਹਦਾ ਕਰਕੇ ਉਹਨਾਂ ਫੌਰਨ ਐਕਸ਼ਨ ਲੈਂਦਿਆਂ ਸਾਨੂੰ ਆਹ ਹੈਰੀ ਵੀਰ ਜੀ ਨੂੰ ਤੇ ਸਾਰੀ ਟੀਮ ਨੂੰ ਕਿਹਾ ਕਿ ਜੋ ਵੀ ਇਹ ਮੰਨ ਲਓ ਚਾਹੀਦਾ ਉਹ ਪੂਰਾ ਕੀਤਾ ਜਾਵੇ। ਫਿਰ ਸਾਨੂੰ ਮੰਨ ਲਓ ਤੁਰੰਤ ਹੀ ਹੁਣ ਚਾਰੇ ਦਾ ਜਿਹੜਾ ਸੁਵਿਧਾ ਉਹ ਕਰਵਾਤਾ ਤੇ ਜੋ ਮੰਨ ਲਓ ਹਲਕੇ ਦੇ ਵਿੱਚ ਸਾਰੇ ਇੱਥੇ ਪਿੰਡ ਦੇ ਵਿੱਚ ਗੱਟੀ ਜੱਟਾਂ ਤੇ ਭੌਰੇ ਦੇ ਵਿੱਚ ਵੰਡ ਰਹੇ ਆ ਤੇ ਬਾਕੀ ਸਾਰੀ ਬਾਈ ਮੱਖਣ ਬਰਾੜ ਜੀ ਦੀ ਟੀਮ ਸਾਡੇ ਨਾਲ ਆ, ਗੁਰਭੇਜ ਸਿੰਘ ਜੀ ਨੰਬਰਦਾਰ ਜੀ ਦਾ ਪੂਰਾ ਸਹਿਯੋਗ ਹੈ।
ਅਸੀਂ ਬਰਾੜ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕੇ ਤੇ ਸਾਨੂੰ ਚਾਰੇ ਦਾ ਇੰਤਜ਼ਾਮ ਕਰਕੇ ਦਿੱਤਾ।
ਜੀ।
ਧੰਨਵਾਦ।
ਸੋ ਸਾਰੇ ਪਿੰਡਾਂ ਦੇ ਵਿੱਚ ਹਲਕਾ ਧਰਮ ਜਿੱਥੇ ਵੀ ਹੜ੍ਹ ਪ੍ਰਭਾਵਿਤ ਨੇ ਉੱਥੇ ਸੇਵਾਵਾਂ ਸਾਡੀਆਂ ਜਾਰੀ ਨੇ, ਚਾਹੇ ਚਾਰਾ ਚਾਹੀਦਾ, ਰਾਸ਼ਨ ਸਮੱਗਰੀ, ਅਸੀਂ ਹਰ ਰੋਜ਼ ਨਿਰੰਤਰ ਸੇਵਾਵਾਂ ਦੇ ਵਿੱਚ ਹਾਜ਼ਰ ਰਹਿੰਦੇ ਹਾਂ। ਔਰ ਅੱਜ ਜ਼ਿਆਦਾ ਜ਼ਰੂਰਤ ਸੀਗੀ, ਇਸ ਲਈ ਅਸੀਂ ਇਸ ਟਾਈਮ ਹੋ ਗਿਆ ਕਿ ਚਾਰਾ ਜਿਹੜੇ ਪਿੰਡ ਵਾਸੀ ਹੁਣ ਲੈ ਕੇ ਜਾ ਰਹੇ ਨੇ। ਸੋ ਜਿੰਨਾ ਟਾਈਮ ਵੀ ਇਹ ਮਾਰ ਹੈਗੀ ਹੈ, ਪ੍ਰਭਾਵਿਤ ਨੇ ਪਿੰਡ, ਅਸੀਂ ਆਪਦੀਆਂ ਸੇਵਾਵਾਂ ਨਿਰੰਤਰ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਆਇਆ ਤੂੰ, ਕਿੱਥੋਂ ਲੱਦਣ ਗਿਆ ਮੈਂ ਝੂਠ ਮਾਰੀ
ਨਹੀਂ ਲੱਦਣ ਤਾਂ ਯਾਰ ਉਦਾਂ ਇਹਨੂੰ ਅੱਧੀ।